ਹਾਂ ਵੀ ਭਲਵਾਨਾ, ਗੱਲ ਦੱਸ ਮੈਨੂੰ, ਜੇਲ੍ਹ ਕਿਉਂ ਗਿਆ ਸੀ?
ਇਹ ਸੱਜਣਾ, ਦੋ ਦੋ ਸਾਲਾਂ ਦੀਆਂ ਜੇਲਾਂ ਐਵੇਂ ਨਹੀਂ ਕੱਟੀਆਂ ਜਾਂਦੀਆਂ।
ਓਏ ਉਹ ਕਾਤੋਂ ਕੀਤਾ ਕੀ ਸੀ ਤੂੰ?
ਕਤਲ ਕੀਤਾ ਮੈਂ, ਕਤਲ।
ਕਤਲ ਕਰਤਾ?
ਹਾਂ, ਕਤਲ ਕੀਤਾ।
ਹੋਇਆ ਕੀ ਸੀ?
ਲੈ ਸੱਜਣਾ, ਜੇ ਤੂੰ ਸੁਣਨਾ ਚਾਹੁੰਦਾ ਆ ਕਤਲ ਦੀ ਕਹਾਣੀ, ਇਹ ਗੱਲ ਬਾਹਰ ਨਾ ਜਾਵੇ, ਇਹ ਆਪਣੇ ਵਿੱਚ ਹੀ ਰਵੇ।
ਹਾਂ ਹਾਂ, ਬਾਹਰ ਨਹੀਂ ਜਾਂਦੀ, ਵਿੱਚ ਹੀ ਰਹੂਗੀ।
ਮੈਂ ਤਾਂ ਦੱਸਣ ਲੱਗਿਆ ਵਾਂ।
ਹਾਂ ਦੱਸ।
ਨਵਾਂ ਨਵਾਂ ਮੇਰਾ ਹੋਇਆ ਵਿਆਹ।
ਵਿਆਹ ਮੈਨੂੰ ਯਾਦ ਆ, ਮੈਂ ਪਕੌੜੇ ਖਾਦੇ ਸੀ ਉਦੋਂ।
ਹਾਂ, ਮੈਂ ਤੈਨੂੰ ਦੇਖਿਆ ਸੀ ਜਦੋਂ ਇਹਦੇ ਮੂੰਹ 'ਚ ਪਾਉਣ ਲੱਗਾ, ਪਰ ਪਾਇਆ ਨਹੀਂ ਤੂੰ।
ਹਾਂ, ਉਹ ਇਹਨੇ ਪਹਿਲਾਂ ਹੀ ਬਹੁਤ ਖਾ ਲਏ ਸੀ।
ਅੱਛਾ, ਮੇਰੇ ਗੱਲ ਸੁਣ, ਨਵਾਂ ਨਵਾਂ ਹੋਇਆ ਮੇਰਾ ਵਿਆਹ, ਮੈਂ ਤੇ ਤੇਰੀ ਭਾਬੀ ਇੱਕੋ ਮੰਜੇ ਤੇ ਸੁੱਤੇ,
ਹਾਂ ਅੱਛਾ, ਇੱਕੋ ਮੰਜੇ ਤੇ, ਕਿਆ ਬਾਤ ਹੈ। ਹਾਂ,
ਇੱਕੋ ਮੰਜੇ ਤੇ ਸੁੱਤੇ। ਜਦੋਂ ਬਾਰਾਂ ਵਜੇ, ਹਾਂ, ਮੈਂ ਬਾਰਾਂ ਵਜੇ ਮੈਂ ਉੱਠ ਕੇ ਦੇਖਿਆ, ਭਾਬੀ ਤੇਰੀ ਮੰਜੇ ਤੇ ਨਹੀਂ।
ਬਾਰਾਂ ਬਾਰਾਂ ਵਜੇ ਰਾਤ। ਹਾਂ, ਓਏ ਉਹ ਕਾਤੋਂ?
ਇਹ ਕਿਵੇਂ ਬਾਈ?
ਉਹ ਮੈਂ ਸੋਚਿਆ ਪਾਣੀ ਪੂਣੀ ਪੀਣ ਗਈ ਹੋਣੀ, ਪਿਆਸ ਲੱਗ ਜਾਂਦੀ ਬੰਦੇ ਨੂੰ।
ਪਾਣੀ ਪੀਣ ਜਾ, ਰਾਤ ਨੂੰ ਪਿਆਸ ਲੱਗ ਜਾਂਦੀ ਹੈ, ਮੈਨੂੰ ਆਪ ਬਹੁਤ ਲੱਗਦੀ ਹੈ।
ਆਹੋ, ਮੈਂ ਕਿਹਾ ਪਾਣੀ ਪੀਣ ਗਈ ਹੋਣੀ।
ਹਾਂ
ਮੈਂ ਰਸੋਈ 'ਚ ਜਾ ਕੇ ਦੇਖਿਆ, ਉੱਥੇ ਵੀ ਨਹੀਂ ਭਾਬੀ ਤੇਰੀ।
ਅੱਛਾ, ਓਏ ਉਹ ਕਾਤੋਂ?
ਉਹ ਮੈਂ ਜਦੋਂ ਨਿਗਾਹ ਪਈ, ਮੈਂ ਬੂਹਾ ਖੋਲਿਆ, ਸਾਹਮਣੇ ਟਾਹਲੀ ਦੀ ਥੱਲੇ ਕਿਸੇ ਗੈਰ ਬੰਦੇ ਨਾਲ ਬੈਠੀ ਸੀ।
ਹਾਂ, ਉਹ ਤੁਹਾਡਾ ਭਲਾ ਹੋ ਜੇ ਗੈਰ ਬੰਦੇ ਨਾਲ। ਓਏ ਓਏ ਕਾਤੋਂ ਕੀ ਹੋਇਆ?
ਫੇਰ ਬਾਈ, ਫੇਰ ਕੀ ਹੋਇਆ?
ਮੈਨੂੰ ਚੜਿਆ ਗੁੱਸਾ, ਹਾਂ, ਮੈਂ ਸੌਂ ਗਿਆ।
ਗੁੱਸਾ ਚੜ ਜਾਂਦਾ ਬਈ, ਚੜ ਜਾਂਦਾ। ਲੈ ਫੜੇ ਮੂੰਹ
ਨੀਂਦ ਆਈ ਸੀ, ਨੀਂਦ ਬਹੁਤ ਆਈ ਸੀ ਮੈਨੂੰ।
ਤੂੰ ਸੌਣ ਦੀ ਪਈ, ਉਹ ਤੇਰੀ ਜਨਾਨੀ ਗੈਰ ਬੰਦੇ ਨਾਲ ਬੈਠੀ ਆ।
ਆਹੋ।
ਉਹ ਗੱਲ ਸੁਣ ਲੈ, ਅਗਲੇ ਦਿਨ ਫੇਰ ਬਾਰਾਂ ਪੰਦਰਾਂ ਹੋਏ।
ਹਾਂ ਅੱਛਾ, ਬਾਰਾਂ ਪੰਦਰਾਂ, ਇਸ ਵਾਰੀ ਭਾਬੀ ਬਾਰਾਂ ਪੰਦਰਾਂ ਤੇ ਗਈ।
ਹਾਂ, ਅੱਛਾ
ਉਹ ਨਹੀਂ, ਉਹ ਆਪਣੇ ਪੂਰੇ ਟਾਈਮ ਨਾਲ ਗਈ ਸੀ, ਮੇਰੀ ਨਿਗਾਹ ਲੇਟ ਖੁੱਲੀ ਆ।
ਅੱਛਾ ਅੱਛਾ, ਲੇਟ ਖੁੱਲੀ।
ਹਾਂ ਹਾਂ, ਮੇਰੀ ਜਾਗ ਲੇਟ ਖੁੱਲੀ, ਉਹ ਤਾਂ ਵਿਚਾਰੀ ਪੂਰੇ ਟਾਈਮ ਤੇ ਗਈ ਆਪਣੇ।
ਅੱਛਾ,
ਅੱਛਾ।
ਫਿਰ ਮੈਂ ਦੇਖਿਆ ਬਾਰਾਂ ਪੰਦਰਾਂ ਹੋਏ, ਮੈਂ ਸੋਚਿਆ ਫੇਰ ਉੱਥੇ ਹੀ ਟਾਹਲੀ ਥੱਲੇ ਹੋਣੀ ਆ, ਗੈਰ ਬੰਦੇ ਨਾਲ ਬੈਠੀ ਹੋਣੀ ਆ।
ਉੱਥੇ ਹੀ ਹੋਣੀ ਆ, ਗੈਰ ਬੰਦੇ ਨਾਲ ਬੈਠੀ ਹੋਣੀ ਆ।
ਹਾਂ, ਮੈਨੂੰ ਫੇਰ ਚੜਿਆ ਗੁੱਸਾ, ਮੈਨੂੰ ਗੁੱਸਾ ਚੜਿਆ, ਮੈਂ ਜਾ ਕੇ ਉਹਨਾਂ ਦੇ ਕੋਲ ਖਲੋ ਗਿਆ।
ਹਾਂ, ਗੁੱਸਾ ਚੜਿਆ, ਖਲੋ ਗਿਆ।
ਮੈਂ ਬਥੇਰੇ ਉਹਨਾਂ ਨੂੰ ਹੰਗੂਰੇ ਮਾਰੇ,
ਹਾਂ,
ਉਹਨਾਂ ਨੇ ਨਹੀਂ ਮੈਨੂੰ ਬੁਲਾਇਆ।
ਓਏ ਉਹ ਕਾਤੋਂ?
ਮੈਂ ਕਿਹਾ ਜਦ ਉਹਨਾਂ ਨੇ ਨਹੀਂ ਬੁਲਾਇਆ ਤਾਂ ਮੈਂ ਕਿਉਂ ਬੁਲਾਵਾਂ?
ਲੈ ਦੱਸ,
ਮੈਨੂੰ ਫਿਰ ਨੀਂਦ ਆਈ ਸੀ, ਮੈਂ ਫੇਰ ਘਰੇ ਆ ਕੇ ਸੌਂ ਗਿਆ।
ਤੂੰ ਸੁੱਤਾ ਹੀ ਰਹਿ, ਉਹਨੇ ਕੁਛ ਕਰ ਜਾਣਾ ਹੀ ਉਹ।
ਗੱਲ ਤਾਂ ਸੁਣ ਲੈ ਮੇਰੀ।
ਹਾਂ ਹਾਂ, ਤੀਜਾ ਦਿਨ ਚੜਿਆ,
ਤੀਜਾ ਦਿਨ ਚੜਿਆ, ਹਾਂ, ਤੀਜਾ ਦਿਨ ਚੜਿਆ, ਬਾਰਾਂ ਪੰਜਾਹ ਹੋਏ।
ਬਾਰਾਂ ਪੰਜਾਹ, ਇਸ ਵਾਰੀ ਬਾਰਾਂ ਪੰਜਾਹ ਤੇ
ਬਾਰਾਂ ਪੰਜਾਹ, ਇਸ ਵਾਰ ਬਾਰਾਂ ਪੰਜਾਹ।
ਉਹ ਤਾਂ ਪੂਰੇ ਟਾਈਮ ਤੇ ਜਾਂਦੀ, ਮੈਂ ਅੱਗੇ ਪਿੱਛੇ ਹੋ ਜਾਂਦਾ।
ਲੈ ਦੱਸ, ਤੂੰ ਵੀ ਉੱਠ ਜਾਇਆ ਕਰ ਟਾਈਮ ਨਾਲ।
ਤੂੰ ਵੀ ਉੱਠ ਜਾ ਕਰ ਟਾਈਮ ਨਾਲ।
ਮੈਂ ਬਾਰਾਂ ਪੰਜਾਹ ਹੋਏ ਤੇ ਮੈਂ ਕਿਹਾ ਵੀ ਉੱਥੇ ਹੀ ਬੈਠੇ ਹੋਣੇ ਆ।
ਅੱਛਾ,
ਆਹੋ।
ਮੈਨੂੰ ਚੜਿਆ ਗੁੱਸਾ,
ਗੁੱਸਾ ਚੜ ਜਾਂਦਾ।
ਅੱਛਾ, ਗੁੱਸਾ ਚੜਿਆ ਤੁਹਾਨੂੰ?
ਗੁੱਸਾ ਚੜਿਆ ਤੇ ਮੈਂ ਨਾ ਆਪਣੇ ਸਰਾਣੇ ਥੱਲੇ ਦੇਖਿਆ, ਬੀੜੀ ਬੂੜੀ ਪੀ ਲਈਏ।
ਹਾਂ
ਮੈਂ ਕਿਹਾ
ਅੱਛਾ,
ਲੈ।
ਮੇਰੇ ਸਰਾਣੇ ਥੱਲੇ ਬੀੜੀ ਹੈ ਨਹੀਂ ਸੀ।
ਬੀੜੀ ਹੈ ਨੀ।
ਮੈਨੂੰ ਗੁੱਸਾ, ਮੈਂ ਕਿਹਾ ਤੈਨੂੰ ਬੀੜੀ ਦੀ ਪਈ ਆ, ਜਨਾਨੀ ਤੇਰੀ ਬਾਹਰ ਗੈਰ ਬੰਦੇ ਨਾਲ ਬੈਠੀ।
ਹੂੰ ਹਾਂ, ਜਨਾਨੀ ਯਾਰ ਗੁੱਸਾ ਚੜਿਆ।
ਮੈਨੂੰ ਚੜਿਆ ਗੁੱਸਾ, ਮੈਂ ਚੱਕੀ ਜੁੱਤੀ।
ਅੱਛਾ, ਜੁੱਤੀ ਚੱਕੀ ਆਪਣੀ?
ਹਾਂ, ਨਹੀਂ ਉਹਦੀ ਨੰਗੇ ਪੈਰੀ ਗਈ ਸੀ।
ਕਿਉਂ?
ਖੜਾ ਮੂੰਹ।
ਪੈਸੇ ਮੇਰੇ ਲੱਗਣੇ, ਬਿਮਾਰ ਹੋ ਗਈ ਤੇ
ਆਹੋ, ਬਿਮਾਰ ਵੀ ਹੋ ਸਕਦੀ ਹੈ।
ਹਾਂ, ਆਹੋ, ਬਿਮਾਰ ਹੋ
ਬਿਮਾਰ ਪੈਸੇ ਤੇ ਮੇਰੇ ਹੀ ਲੱਗਣੇ।
ਹਾਂ,
ਸਕਦੀ ਆ।
ਮੈਂ ਲੈ ਕੇ ਗਿਆ, ਮੈਂ ਜੁੱਤੀ ਦਿੱਤੀ, ਮੈਂ ਕਿਹਾ ਫੜ ਜੁੱਤੀ ਪਾ।
ਜੁੱਤੀ ਪਾ,
ਤੇ ਮੈਨੂੰ ਬੀੜੀ ਦੀ ਤਲਬ ਲੱਗੀ, ਦੋਨੇ ਬੀੜੀ ਪੀਣ ਦਿਆ ਸੀ।
ਬੀੜੀ ਪੀਣ ਦਿਆ ਸੀ,
ਮੇਰੇ ਸਾਹਮਣੇ ਮੇਰੇ ਘਰ ਵਾਲੀ ਨਾਲ ਬਹਿ ਕੇ ਬੀੜੀਆਂ ਪੀਣ ਦਿਆ ਸੀ।
ਬੀੜੀਆਂ ਪੀਣ ਤੇ ਮੇਰੀ ਘਰ ਵਾਲੀ, ਇਹਦੀ ਘਰ ਵਾਲੀ ਨਾ
ਹਾਂ, ਫੇਰ।
ਮੇਰੀ ਘਰ ਵਾਲੀ ਨਾਲ ਸਾਹਮਣੇ ਬਹਿ ਕੇ ਬੀੜੀਆਂ ਪੀਣ ਡਿਆ ਸੀ।
ਹਾਂ।
ਅੱਛਾ।
ਮੈਨੂੰ ਚੜਿਆ ਗੁੱਸਾ।
ਹਾਂ।
ਮੈਂ ਕਿਹਾ, ਸੱਜਣਾ, ਇੱਕ ਬੀੜੀ ਮੈਨੂੰ ਵੀ ਦੇ ਦੇ।
ਸੱਜਣਾ,
ਹੋਰ ਫੜ।
ਮੈਨੂੰ ਤਲਬ ਸੀ ਬੀੜੀ ਦੀ।
ਚੱਲ ਬਸੀ। ਹਾਂ।
ਜਦੋਂ ਮੈਂ ਬੀੜੀ ਪੀਣ ਲੱਗਿਆ, ਮੈਂ ਬੀੜੀ ਪੀਂਦਾ ਪੀਂਦਾ ਸੋਚਿਆ, ਉਹ ਇਹ ਮੇਰੀ ਔਰਤ ਕੋ ਬੈਠਾ ਗੈਰ ਬੰਦਾ, ਮੈਂ ਇਹਦੇ ਕੋ ਬੀੜੀਆਂ ਪੀਣ ਦਿਆਂ।
ਹਾਂ, ਸੋਚਿਆ, ਹਾਂ, ਬੀੜੀਆਂ ਪੀਣ ਆ ਜਾਂਦਾ ਦਿਮਾਗ 'ਚ।
ਮੇਰੇ ਦਿਲ 'ਚ ਗੁੱਸਾ ਉੱਠਿਆ।
ਗੁੱਸਾ ਉੱਠਿਆ।
ਮੈਂ ਜਿਹੜੀ ਟਾਹਣੀ ਥੱਲੇ ਬੈਠੇ ਸੀ, ਮੈਂ ਟਾਹਣੀ ਤੋੜੀ ਤੋੜੀ, ਚੰਗੀ ਤਰ੍ਹਾਂ ਦਾਤਨ ਕੀਤੀ, ਦੰਦ ਸਾਫ਼ ਕੀਤੇ,
ਹਾਂ, ਅੱਛਾ, ਉਹ ਲੈ ਫੜੇ ਮੂੰਹ।
ਦੰਦ ਦੁੰਦ ਸਾਫ਼ ਕੀਤੇ। ਜਦੋਂ ਕੱਢੀਆਂ ਪੰਜ ਸੱਤ ਗਾਲਾਂ ਆਪਣੇ ਮਨ 'ਚ ਉਹਨੂੰ,
ਹਾਂ, ਕੱਢੀਆਂ। ਅੱਛਾ। ਹਾਂ, ਲੈ ਓਹੋ।
ਜਦੋਂ ਮੈਂ ਗਾਲਾਂ ਗੁਲਾਂ ਕੱਢੀਆਂ, ਫਿਰ ਮੈਂ ਸੋਚਿਆ ਵੀ ਇਹ ਕਤਲ ਮੈਨੂੰ ਕਰਨਾ ਪੈਣਾ ਹੈ, ਨਹੀਂ ਤੇ ਕਿ- ਪਤਾ ਲੱਗ ਗਿਆ ਸਾਰਿਆਂ ਨੂੰ ਤੇ ਮੇਰੀ ਤਾਂ ਪੰਡੀ ਹੋ ਜੂਗੀ।
ਹਾਂ, ਹੂੰ, ਪੰਡੀ ਹੋ ਸਕਦੀ ਹੈ।
ਲੈ ਵੀ ਫਿਰ ਮੈਨੂੰ ਚੜਿਆ ਗੁੱਸਾ, ਮੈਂ ਦੋਨਾਂ ਨੂੰ ਉਸੇ ਟਾਹਣੀ ਥੱਲੇ ਮਾਰ ਛੱਡਿਆ।
ਗੁੱਸਾ ਚੜਿਆ। ਉਹ ਤੁਹਾਡਾ ਭਲਾ।
ਉਹ ਤੁਹਾਡਾ ਭਲਾ।
ਮੇਰੀ ਗੱਲ ਸੁਣੋ,
ਹਾਂ,
ਹਾਂ।
ਇਹ ਗੱਲ ਬਾਹਰ ਨਾ ਜਾਵੇ,
ਬਾਹਰ ਤੇ ਤੂੰ ਪਹਿਲਾਂ ਹੀ ਅੰਦਰ ਹੋਇਆ ਆ, ਹੁਣ ਵਿੱਚ ਹੀ ਰਹੂਗੀ।
ਵਿੱਚ ਹੀ ਰਵੇ ਆਪਣੇ ਚ, ਠੀਕ ਆ ਨਾ?
ਵਿੱਚ ਹੀ ਰਹੂਗੀ ਪੱਕਾ।
ਹਾਂ।
ਹਾਂ, ਚੱਲ ਕੋਈ
ਚੱਲ ਕੋਈ ਨਾ, ਏਦਾਂ ਹੁੰਦਾ ਰਹਿੰਦਾ।
ਚੱਲ।